ਦਿਖਾ ਦਾਂਗੇ।
ਤਿਆਰ ਆ, ਕੱਟੀ ਦੁੱਧੋਂ ਹੱਡੀ 50,000 ਦੀ ਮੇਰੀ ਹੈ।
ਠੀਕ ਆ।
ਹਾਂ, ਕੱਟੀ ਨੂੰ ਮੈਂ 50,000 ਚ ਰੱਖੂੰਗਾ ਦੁਬਾਰੇ।
ਠੀਕ ਆ ਜੀ।
ਇਹ 20 ਕਿੱਲੋ ਸਹਿਜੇ ਕੱਢੂ ਐਤਕੀ।
ਠੀਕ ਆ, ਮੰਨ ਲਓ ਵੀ ਤਸੱਲੀ ਵਾਲਾ ਜੇ ਕੋਈ ਭਰਾ ਲੈਣ ਆਉਂਦਾ ਗਾ।
ਮੈਂ ਲਿਖ ਕੇ ਦਊਂ।
ਠੀਕ ਆ, ਵੀ ਘਰੇ ਦੋ ਡੰਗ ਚੋਲੇ ਭਲਾ ਤਿੰਨ ਡੰਗ ਠੀਕ ਆ, ਵੀ ਤਸੱਲੀ ਨਾਲ ਚੋ ਕੇ ਦੋਗੇ।
ਦੋ ਡੰਗ ਚੋਲੇ, ਤਿੰਨ ਡੰਗ ਚੋਲੇ। ਤਸੱਲੀ ਨਾਲ ਚੋ ਕੇ।
ਠੀਕ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਲੋ ਵੀ ਦੋਸਤੋ, ਅੱਜ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਬਾਲਿਆਂ ਦੀ ਰਹਿ ਜਾਂਦੀ ਹੈਗੀ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਬਾਈ ਦੇ ਘਰੇਲੂ ਜਿਹੜੇ ਪਸ਼ੂ ਰੱਖੇ ਹੋਏ ਹੈਗੇ, ਜਿਵੇਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਜਿਹੜੇ ਆਪਣੇ ਬਾਈ ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਿਹੜੇ ਘਰੇ ਪਸ਼ੂ ਰੱਖੇ ਹੋਏ ਆ, ਉਹਨਾਂ ਦੇ ਵਿੱਚੋਂ ਹੀ ਆਹ ਇੱਕ ਬਹੁਤ ਸੋਹਣੀ ਜ਼ਬਰਦਸਤ ਜਿਹੜੀ ਝੋਟੀ ਵਿਕਾਊ ਆ ਗਈ, ਸੂਈ ਸਵਾਈ ਆ ਗਈ, ਤੀਜੇ ਸੂਏ ਸੂਈ ਹੋਈ ਆ ਗਈ ਤੇ ਮਗਰ ਜਿਹੜੀ ਕੱਟੀ ਆ ਦੇਖ ਸਕਦੇ ਹੋ। ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆਗੇ, ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਵੀ ਕੀ ਮਾਲ ਮੁੱਲ ਕਰਦੇ ਆ, ਕਿੰਨਾ ਦੁੱਧ ਹੈਗਾ, ਕਿੰਨਾ ਇਹਨੇ ਦੂਜੇ ਸੂਏ ਕੱਢਿਆਗਾ, ਸਾਰੀ ਡਿਟੇਲ ਆਪਾਂ ਲਵਾਂਗੇ। ਤੇ ਜੇ ਕਿਸੇ ਭਰਾ ਨੇ ਲੈਣੀ ਹੋਈ, ਆਪਾਂ ਨੰਬਰ ਜਿਹੜਾ ਸਕਰੀਨ ਤੇ ਚਲਾ ਦਿਆਂਗੇ। ਪਹਿਲਾਂ ਆਪਾਂ ਬਾਈ ਤੋਂ ਸਾਰੀ ਡਿਟੇਲ ਲਵਾਂਗੇ। ਪਹਿਲਾਂ ਤੁਸੀਂ ਤੁਰਦੀ ਚੈੱਕ ਕਰ ਲਿਓ। ਕੱਦ ਕਾਠ ਦੀ ਪੂਰੀ ਜ਼ਬਰਦਸਤ ਝੋਟੀ ਹੈਗੀ, ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਦੀ ਵੀ ਪੂਰੀ ਜ਼ਬਰਦਸਤ ਆ ਗਈ ਤੇ ਬਾਕੀ ਦੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ। ਤੇ ਦੇਖੋ ਤੁਸੀਂ, ਪੂਰਾ ਜ਼ਬਰਦਸਤ ਕੱਦ ਕਾਠ ਹੈਗਾ, ਬਾਡੀ ਬਣਤਰ ਦੀ ਪੂਰਾ ਸਿਰਾ ਗੱਲਬਾਤ ਆ ਗਈ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਸਾਰੀ ਲਵਾਂਗੇ ਵੀ ਕੀ ਮਾਲ ਮੁੱਲ ਕਰਦਾ ਇਹਦਾ। ਮੋੜ ਲਿਆ ਬਾਈ, ਮੋੜ ਲਿਆ, ਬਾਹਲੀ ਦੂਰ ਨਾਲ ਜਾ। ਪੂਰੀ ਜ਼ਬਰਦਸਤ ਝੋਟੀ ਹੈਗੀ, ਦੇਖ ਸਕਦੇ ਤੁਸੀਂ। ਆਰਡਰ ਤੁਹਾਨੂੰ ਆਪਾਂ ਕੋਲੋਂ ਦਿਖਾਵਾਂਗੇ। ਚੰਗੇ ਦੁੱਧ ਰਿਕਾਰਡ ਵਾਲੀ ਝੋਟੀ ਹੈਗੀ। ਮਗਰ ਜਿਹੜੇ ਇਹਦੇ ਬੱਚੇ ਹੈਗੇ ਪਹਿਲੇ ਸੂਏ ਦਾ, ਦੂਜੇ ਸੂਏ ਦਾ, ਉਹ ਵੀ ਬਾਈ ਕੋਲੇ ਕੱਟੀਆਂ ਹੈਗੀਆਂ ਘਰੇ, ਪੂਰੀਆਂ ਘੈਂਟ ਕੱਟੀਆਂ ਗਈਆਂ। ਕੱਦ ਕਾਠ ਕੰਨੀਓਂ ਕੋਈ ਕਮੀ ਨਹੀਂ ਝੋਟੀ 'ਚ। ਦੇਖੋ ਤੁਸੀਂ, ਕੱਦ ਕਾਠ ਬਹੁਤ ਹੈਗਾ, ਬਾਡੀ ਲੈਂਥ ਦੀ ਸਾਰੀ ਦੇਖੋ ਤੁਸੀਂ, ਸਾਫ ਸੁਥਰੀ ਆ ਜਮਾ ਇਹ, ਪੂਰੀ ਜ਼ਬਰਦਸਤ ਝੋਟੀ ਹੈਗੀ। ਆਰਡਰ ਤੁਹਾਨੂੰ ਆਪਾਂ ਕੋਲੋਂ ਦਿਖਾ ਦਿੰਦੇ ਆਗੇ। ਆਜੋ, ਆਪਾਂ ਫਿਰ ਕਰਦੇ ਆਂ ਗੱਲਬਾਤ। ਆਜੋ ਬਾਪੂ ਜੀ, ਇੱਧਰ ਆਜੋ, ਸਾਈਡ ਤੇ। ਸਾਰੀ ਡਿਟੇਲ ਲੈਣੇ ਆਗੇ ਇੱਥੇ। ਹਾਂ, ਦਿਖਾਉਣੇ, ਕੋਈ ਗੱਲ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਜੀ ਆਪਣਾ?
ਬਲੌਰ ਸਿੰਘ ਹੈ ਜੀ।
ਠੀਕ ਆ।
ਬਲੌਰ ਸਿੰਘ ਐਮਸੀ ਡੱਲੇਕਾ।
ਠੀਕ ਆ, ਡੱਲੇਕਾ, ਪਿੰਡ ਚੌਕੇ ਆ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ।
ਤੇ ਆਪਣਾ ਬੱਲੋ ਵਾਲੀ ਸੜਕ ਤੇ ਘਰ ਆ ਜਾਂਦਾ ਹਨਾ?
ਬੱਲੋ ਵਾਲੀ ਸੜਕ ਤੇ।
ਠੀਕ ਆ। ਤੇ ਆਪਣੇ ਜੀ ਇਹ ਝੋਟੀ ਦੀ ਕੀ ਡਿਟੇਲ ਆ ਗਈ? ਮੰਨ ਕੇ ਚਲੋ ਵੀ ਕਿੰਨਵੇਂ ਸੂਏ ਸੂਈ ਆ ਇਹ?
ਤੀਜੇ ਸੂਏ ਸੂਈ ਹੈ ਜੀ ਹੁਣ।
ਹੁਣ ਤੀਜੇ ਸੂਏ ਸੂਈ ਹੋਈ ਆ।
ਘਰ ਦੀ ਕੱਟੀ ਆ, ਹਾਂਜੀ।
ਠੀਕ ਆ, ਘਰ ਦੀ ਕੱਟੀ ਆ।
ਹਾਂਜੀ।
ਠੀਕ ਆ ਜੀ। ਤੇ ਦੂਜੇ ਸੂਏ ਨੇ ਦੁੱਧ ਕਿੰਨਾ ਕੱਢਿਆ ਸੀ?
ਦੂਜੇ ਸੂਏ ਨੇ ਦੁੱਧ ਕੱਢਿਆ ਸੀ 15-16 ਕਿਲੋ।
15-16 ਕਿਲੋ।
ਹਾਂਜੀ।
ਠੀਕ ਆ। ਤੇ ਇਸ ਵਾਰੀ ਕੀ ਉਮੀਦ ਆ ਜੀ ਇਹ ਤੋਂ?
ਹੁਣ ਇਹਨੂੰ 9-10 ਦਿਨ ਹੋ ਗਏ ਅੱਜ ਸੂਈ ਨੂੰ।
ਠੀਕ ਆ ਜੀ।
ਹੁਣ ਇਸ ਵੇਲੇ ਤਿਆਰ ਇਹਦਾ 16-17 ਕਿਲੋ ਹੈ।
ਠੀਕ ਆ।
ਇਹ 20 ਕਿੱਲੋ ਸਹਿਜੇ ਕੱਢੂ ਐਤਕੀ।
ਠੀਕ ਆ, ਮੰਨ ਲਓ ਵੀ ਤਸੱਲੀ ਵਾਲਾ ਜੇ ਕੋਈ ਭਰਾ ਲੈਣ ਆਉਂਦਾ ਗਾ।
ਮੈਂ ਲਿਖ ਕੇ ਦਊਂ।
ਠੀਕ ਆ, ਵੀ ਘਰੇ ਦੋ ਡੰਗ ਚੋਲੇ ਭਲਾ ਤਿੰਨ ਡੰਗ ਠੀਕ ਆ, ਵੀ ਤਸੱਲੀ ਨਾਲ ਚੋ ਕੇ ਦੋਗੇ।
ਦੋ ਡੰਗ ਚੋਲੇ, ਤਿੰਨ ਡੰਗ ਚੋਲੇ। ਤਸੱਲੀ ਨਾਲ ਚੋ ਕੇ।
ਠੀਕ ਆ, ਮਗਰ ਕੱਟੀ ਆ ਇਹਦੇ ਜੀ?
ਮਗਰ ਕੱਟੀ ਹੈ।
ਠੀਕ ਹੈ।
ਪਹਿਲੇ ਦੋਨਾਂ ਸੂਆਂ ਦੀਆਂ ਵੀ ਕੱਟੀਆਂ ਦੋ।
ਠੀਕ ਆ, ਪਹਿਲੇ ਦੋਨੇ ਸੂਇਆਂ ਦੇ ਵੀ ਕੱਟੀਆਂ, ਉਹ ਆਪਾਂ ਵੀਡੀਓ ਦੇ ਵਿੱਚ ਲਾ ਦਾਂਗੇ, ਤੁਹਾਨੂੰ ਦਿਖਾ ਦਾਂਗੇ।
ਤਿਆਰ ਆ, ਕੱਟੀ ਦੁੱਧੋਂ ਹੱਡੀ 50,000 ਦੀ ਮੇਰੀ ਹੈ।
ਠੀਕ ਆ।
ਹਾਂ, ਕੱਟੀ ਨੂੰ ਮੈਂ 50,000 ਚ ਰੱਖੂੰਗਾ ਦੁਬਾਰੇ।
ਠੀਕ ਆ ਜੀ। ਮੰਨ ਲਓ ਵੀ ਚੰਗੇ ਟੀਕੇ ਟੂਕੇ ਲਵਾਏ ਹੈਗੇ।
ਟੀਕੇ ਦੀ ਹੈ।
ਤੇ ਬਾਕੀ ਇਹਦੇ ਬਾਡੀ ਬਣਤਰ ਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਇਹ ਦੇਖੋ ਸੀ।
ਤੇ ਚੱਡਾ ਜ਼ਰੂਰ ਕਸਮਾਂ ਰੱਖਦੀ ਹੈ, ਸਾਰਾ ਦੁੱਧ ਝਾੜ ਦਿੰਦੀ ਹੈ।
ਠੀਕ ਆ, ਟਾਇਟ ਲੇਵੇ ਦੀ ਆ, ਟਾਇਟ ਲੇਵੇ ਦੀ ਆ ਹਨਾ।
ਹਾਂ ਹਾਂ, ਟਾਈਟ ਲੇਵੇ ਦੀ ਹੈ, ਦੁੱਧ ਸਾਰਾ ਕੱਢ ਦਿੰਦੀ ਹੈ।
ਠੀਕ ਆ, ਠੀਕ ਆ ਜੀ। ਮੰਨ ਲਓ ਪੂਰੀ ਤਸੱਲੀ ਹੈਗੀ ਆਪਣੀ, ਘਰ ਦੀ ਝੋਟੀ ਹੈਗੀ ਤੇ 15-16 ਕਿਲੋ ਬਾਪੂ ਕਹਿੰਦਾ ਹੁਣ ਤਿਆਰ ਆ ਇਸ ਟਾਈਮ, ਇਸ ਟਾਈਮ ਤਿਆਰ ਹੈਗਾ ਤੇ ਹਜੇ 9 ਦਿਨ ਹੋਇਆ ਸੂਈ ਨੂੰ ਹਨਾ ਜੀ।
ਪੂਰੀ ਤਸੱਲੀ ਜਮਾ ਘਰ ਦੀ ਚੋਈ ਹੈ ਝੋਟੀ ਦੋ ਸੂਏ। ਹਾਂਜੀ, ਪਿਛਲੇ ਸਾਲ ਕਹਿੰਦਾ ਇਸ ਵੇਲੇ ਤਿਆਰ ਹੈ। ਹਾਂਜੀ ਹਾਂਜੀ,
ਠੀਕ ਆ, ਦੇਖੋ ਤੁਸੀਂ ਆਰਡਰ ਉਡਰ ਤੁਹਾਨੂੰ ਆਪਾਂ ਥੋੜਾ ਦੂਰੋਂ ਦਿਖਾਣਾ, ਥੋੜਾ ਜਿਹਾ ਕੈਮਰੇ ਦਾ ਜਿਹੜਾ ਝੋਟੀ ਕਰਦੀ ਹੈਗੀ ਤੇ ਬਗਾਨੇ ਬੰਦੇ ਦਾ ਕਰਨ ਲੱਗ ਜਾਂਦਾ ਪਸ਼ੂ ਕਈ ਵਾਰੀ, ਤੇ ਘਰ ਦੇ ਪਸ਼ੂ ਆ, ਕੋਈ ਐ ਨਹੀਂ ਹੈਗਾ ਵੀ ਵਪਾਰ ਦਾ ਕੰਮ ਆ ਹਨਾ। ਆਰਡਰ ਉਡਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਬਰਦਸਤ ਘੈਂਟ ਲੱਗਿਆ ਹੋਇਆ, ਚਾਰੇ ਥਣਾਂ ਇੱਕੋ ਜਿਹੇ ਹੈਗੇ। ਤੇ ਦੂਜੇ ਸੂਏ ਜਿਹੜਾ ਇਹਨੇ 15-16 ਕਿਲੋ ਦੁੱਧ ਕੱਢਿਆਗਾ ਬਾਪੂ ਦੇ ਦੱਸਣ ਮੁਤਾਬਕ, ਤੇ ਹੁਣ ਵੀ ਜਿਹੜਾ 16 ਕਿਲੋ ਤਿਆਰ ਹੈਗਾ, 9 ਦਿਨਾਂ ਦੀ ਸੂਈ ਹੈਗੀ। ਤਸੱਲੀ ਕਰਕੇ ਬਾਪੂ ਕਹਿੰਦਾ ਦੋ ਡੰਗ ਚੋ ਕੇ ਜਾਂ ਤਿੰਨ ਡੰਗ ਚੋ ਕੇ ਜਿਹੜੇ ਤਸੱਲੀ ਨਾਲ ਜਾ ਸਕਦਾ। ਤੇ ਬਾਪੂ ਰੇਟ ਦੀ ਗੱਲ ਆ ਜਾਂਦੀ ਹੈ, ਰੇਟ ਕੀ ਰੱਖਦਾ?
ਰੇਟ ਜੀ ਇਹਦਾ 2.5 ਲੱਖ ਹੈ।
2.5 ਲੱਖ। ਮਾਨ ਤਾਨ
ਹਾਂ, 250 ਮਾਣ ਤਾਂ ਮਾੜਾ ਮੋਟਾ ਕਰ ਦਿਆਂਗੇ ਦੇਖ ਕੇ।
ਠੀਕ ਆ, ਮਾਨ ਤਾਨ ਮਾੜਾ ਮੋਟਾ ਹੋ ਜਾਊਗਾ।
ਹਾਂ,
ਤੇ 2.5 ਲੱਖ ਰੁਪਿਆ ਜਿਹੜਾ ਮੁੱਲ ਕਰਦੇ ਆ। ਪੂਰੀ ਜ਼ਬਰਦਸਤ ਝੋਟੀ ਹੈਗੀ, ਚੰਗੇ ਪਸ਼ੂ ਆ ਸਾਰੇ, ਦੇਖ ਸਕਦੇ ਹੋ ਤੁਸੀਂ ਇੱਧਰ ਵੀ ਖੜੇ ਆ ਜਿਹੜੇ ਸਾਰੇ ਚੰਗੇ ਪਸ਼ੂ ਜਿਹੜੇ ਰੱਖੇ ਹੋਏ ਆ, ਘਰੇਲੂ ਪਸ਼ੂ ਹੈਗੇ, ਕੋਈ ਵਪਾਰ ਦਾ ਕੰਮ ਨਹੀਂਗਾ। ਤੇ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
ਨੰਬਰ 98142 71354
ਠੀਕ ਆ ਜੀ, 98142 71354।
54।
ਠੀਕ ਆ ਜੀ, ਇਹ ਨੰਬਰ ਹੈਗਾ। ਪਿੰਡ ਚੌਕਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਰਹਿ ਜਾਂਦੀ ਆ। ਬੱਲੋ ਵਾਲੀ ਸੜਕ ਤੇ ਘਰ ਹੈਗਾ। 40 ਨੰਬਰ ਗਲੀ ਹੈ ਜੀ ਇਹ, 41/5 ਨੰਬਰ ਗਲੀ ਹੈਗੀ, ਬੱਲੋ ਵਾਲੀ ਸੜਕ ਤੇ ਘਰ ਆ ਜਾਂਦਾ।
41/5 ਜੀ।
ਜੇ ਕਿਸੇ ਭਰਾ ਨੇ ਲੈਣੀ ਆ ਤਾਂ ਤੁਸੀਂ ਬਾਈਆਂ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ। ਹੋਰ ਡਿਟੇਲ ਲੈ ਕੇ ਤਸੱਲੀ ਨਾਲ ਦੋ ਡੰਗ ਚੋ ਕੇ ਜਿਹੜੀ ਘਰੋਂ ਤੁਸੀਂ ਝੋਟੀ ਲਿਜਾ ਸਕਦੇ ਹੋ। ਜੇ ਕੋਈ ਝੋਟੀਆਂ ਚੰਗੀਆਂ ਦਾ ਸ਼ੌਕੀਨ ਆ ਤਾਂ ਆਹ ਝੋਟੀ ਤੁਹਾਡੇ ਲਈ ਆ, ਇਹ ਤੁਸੀਂ ਜਿਹੜੀ ਖਰੀਦ ਸਕਦੇ ਹੋ। ਠੀਕ ਹੈ ਜੀ।